ਹੋ ਟਲ ਗੁਰ ਸੇਵੀਐ ਇਹਨ ਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਝਟੀਐ ਤੋਦ ਦਿਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਂਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੇਸਾ ਸਜਣ ਸਚ ਪਾਤਿ ਸੋ ਸਿਰਸਾਂਂਦੇ ਜਿਸ ਪਾਸ ਬਹਿਠਿਆ ਸੋਹੀ ਸਵਨੰਦਾ ਵੀਸੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਨਾਨਕ ਨਾਭੋ ਕੋਥੇ ਹਲਤ ਪਲਤ ਸਭ ਜਾਏ ਜਾਪ ਤਪ ਸੰਜਮ ਸਭ ਹਿਰ ਲਐ मु्ठी दूजे पाए जामदार बदे मै है बहुती मिल सजाए नानक नाभ कुथे आ ਪਲਤ ਪਲਤ ਸਭ ਜਾਏ ਜਪ ਤਪ ਸੰਜਮ ਸਭ ਹਿਰ ਲਏ ਮੁਠੀ ਦੂਜੈ ਪਾਏ ਜਾਮਦਰ ਬੱਦੇ ਮਾਰੀ ਹੈ ਬਹੁਤੀ ਮਿਲ ਸਜਾਈ ਮਹੱਲਾ ਤੀਜ ਸੰਤ ਨਾਲ ਵੈਰ ਕਮਾਵ ਦੇ ਦੋਸਤਾਂ ਨਾਲ ਮੋਹ ਪਿਆਰ ਅਗੇ ਪਿੱਛੇ ਸੁਖ ਨਹੀਂ ਮਰ ਜੰਮਹ ਵਾਰੋ ਵਾਰ ਤੇਰੀ ਸਨਾ ਕਦੀ ਨਾ 부ਝਈ ਦੋ ਵਿਦਾ ਹੋਏ ਖੁਆਰ ਹੋ ਕਾਲੇ ਤਿਨ ਨਿੰਦ ਕ ਤਿਤ ਸਚੇ ਦਰਬਾਰ ਨਾਨਕ ਨਾਮ ਬਿਹੂਣਿਆ ਨਾ ਉਰਵਾਰ ਨਾ ਪਾਰ ਪੌੜੀ ਜੋ ਹਰ ਨਾਮ ਧਿਆਇਂਦੇ ਸੇ ਹਰ ਹਰ ਨਾਮ ਰਤੇ ਮਨ ਮਾਹੀ ਜਿਨ ਮਨ ਚਿਤ ਇਕ ਅਰਾਦੇ ਤਿਨ ਇਕ ਸਬਿਨ ਦੂਜ ਕੋ ਨਾਹੀ ਸੇ ਪੁਰਖ ਹਰਿ ਸੇਵ ਦੇ ਜਿਨ ਧੁਰ ਮਸਤਕ ਲੇਖ ਲਿਖਾਈ ਹਰ ਕੇ ਗੁਣ ਨਿਤ ਗਾਵ ਦੇ ਹਰ ਗੁਣ ਗਾਏ ਗੁਣੀ ਸਮਝਾਈ ਵੜਿਆਈ ਵੱਡੀ ਗੁਰਮੁਖਾ ਗੁਰਪੂਰ ਹੈ ਹਰਨਾਮ ਸਮਾਹੀ ਹਰ ਕੇ ਗੁਣ ਨਿਤ ਗਾਵ ਦੇ ਹਰ ਗੁਣ ਗਾਏ ਗੁਣੀ ਸਮਝਾਈ ਵਰਡੇ ਆਈ ਵੱਡੀ ਗੁਰਮੁਖ ਗੁਰਪੂਰ ਹਰਨਾਮ ਸਮਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ 3 ਨਾਨਕ ਨਾਵਹੁ ਕੋਥਿਆ ਹਲਤ ਪਲਤ ਸਭ ਜਾਏ ਜਾਪ ਤਪ ਸੰਜਮ ਸਭ ਹਿਰ ਲਿਆ ਮੁਠੀ ਦੂਜੈ ਭਾਏ ਜਮਦਰ ਬਧੇ ਮਾਰਿ ਅਹ ਬਹੁਤੀ ਮਿਲ ਸਜਾਏ ਰਾਗ ਸੋਰਠਿ ਕੀ ਵਾਰ ਪੌੜੀ 17ਵੀਂ ਸਲੋਕਾਂ ਨਾਲ